ਸਿੱਧੂ ਮੂਸੇਵਾਲਾ ਤੇ ਨਾਲ ਹੀ ਬੰਟੀ ਬੈਂਸ ਵਿਚਾਲੇ ਵਿਵਾਦ ਖਤਮ ਹੋਣ ਦਾ ਨਾਮ ਨਹੀਂ ਲੈ ਰਿਹਾ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਬੰਟੀ ਬੈਂਸ ਨੂੰ ਇੱਕ ਸਵਾਲ ਕੀਤਾ ਗਿਆ। ਬੰਟੀ ਬੈਂਸ ਨੇ ਮਿਲੀ ਭੁਗਤ ਕਰਕੇ ਐਗਰੀਮੈਂਟ ਕਰਵਾਇਆ ਹੈ। ਬਲਕੌਰ ਸਿੰਘ ਦੇ ਵੱਲੋਂ ਸਵਾਲ ਕੀਤਾ ਗਿਆ ਹੈ ਕਿ ਮੇਰੇ ਪੁੱਤ ਦੇ ਕੰਮ ਦਾ ਸਾਰਾ ਡਾਟਾ ਮੈਨੂੰ ਦੇਣਾ ਸੀ, ਪਰ ਤੁਸੀਂ ਗੁਰਪ੍ਰੀਤ ਤੇ ਸ਼ੁਬੀਰ ਨੂੰ ਦਿੱਤਾ ਹੈ। 500 ਕਰੋੜ ਰੁਪਏ ਤੋਂ ਉੱਪਰ ਦੀ ਰਕਮ ਦਾ ਕੋਈ ਹਿਸਾਬ ਹੀ ਨਹੀਂ ਹੈ, ਹਿਸਾਬ ਹੀ ਨਹੀਂ ਦੇ ਰਹੇ, ਇਹ ਕਿਹਾ ਗਿਆ ਬਲਕੌਰ ਸਿੰਘ ਦੇ ਵੱਲੋਂ। ਤਾਂ ਬਲਕੌਰ ਸਿੰਘ ਤੇ ਨਾਲ ਹੀ ਬੰਟੀ ਬੈਂਸ ਵਿਚਾਲੇ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਸ ਤੋਂ ਆਉਣ ਵਾਲੇ ਰੈਵਨਿਊ ਲੈ ਕੇ ਲਗਾਤਾਰ ਵਿਵਾਦ ਭਖਿਆ ਹੋਇਆ ਹੈ। ਇੱਕ ਪਾਸੇ ਬੰਟੀ ਬੈਂਸ ਦੇ ਵੱਲੋਂ ਵੱਖ-ਵੱਖ ਚੈਨਲਸ ਤੇ ਜਾ ਕੇ ਵੀ ਇਸ ਬਾਬਤ ਕਿਹਾ ਗਿਆ ਕਿ ਮੈਂ ਪੂਰੀ ਤਰ੍ਹਾਂ ਦੇ ਨਾਲ ਲਾਈਵ ਹੋ ਕੇ ਡਿਬੇਟ ਕਰਨ ਨੂੰ ਵੀ ਤਿਆਰ ਹਾਂ, ਮੇਰਾ ਇਸ ਦੇ ਵਿੱਚ ਕੋਈ ਕਸੂਰ ਨਹੀਂ ਹੈ, ਮੈਂ ਕੋਈ ਘਪਲਾ ਨਹੀਂ ਕੀਤਾ। ਇਹ ਵੀ ਕਿਹਾ ਗਿਆ ਕਿ ਕਈ ਇਲਜ਼ਾਮ ਲਗਾਏ ਗਏ ਨੇ ਮੇਰੇ ਤੇ, ਉਸ ਤੋਂ ਬਾਅਦ ਕਈ ਲੋਕਾਂ ਦੇ ਵੱਲੋਂ ਮੇਰੇ ਪਰਿਵਾਰਕ ਮੈਂਬਰਾਂ ਦੇ ਨਾਲ ਵੀ ਗਾਲੀ ਗਲੋਚ ਕੀਤਾ ਗਿਆ ਤੇ ਬੰਟੀ ਬੈਂਸ ਦੇ ਵੱਲੋਂ ਕਿਹਾ ਗਿਆ ਕਿ ਮੈਂ ਸਾਫ਼ ਸੁਥਰਾ ਹਾਂ, ਮੇਰੀ ਇਮੇਜ ਸਾਫ਼ ਸੁਥਰੀ ਹੈ ਤੇ ਮੇਰੇ ਵੱਲੋਂ ਕੋਈ ਵੀ ਘਪਲਾ ਨਹੀਂ ਕੀਤਾ ਗਿਆ। ਤਾਂ ਦੂਸਰੇ ਪਾਸੇ ਸਿੱਧੂ ਮੂਸੇਵਾਲਾ ਦੇ ਪਿਤਾ ਦੇ ਵੱਲੋਂ ਵਿਵਾਦ ਉੱਤੇ ਇੱਕ ਹੋਰ ਟਿੱਪਣੀ ਕਰ ਦਿੱਤੀ ਗਈ ਹੈ। ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਵੱਲੋਂ ਕਿਹਾ ਗਿਆ ਕਿ ਬੰਟੀ ਬੈਂਸ ਨੇ ਮਿਲੀ ਭੁਗਤ ਕਰਕੇ ਐਗਰੀਮੈਂਟ ਕਰਵਾਇਆ ਹੈ, ਮੇਰੇ ਪੁੱਤਰ ਦੇ ਕੰਮ ਦਾ ਸਾਰਾ ਡਾਟਾ ਮੈਨੂੰ ਦੇਣਾ ਸੀ, ਪਰ ਤੁਸੀਂ ਕੀ ਕੀਤਾ ਹੈ, ਗੁਰਪ੍ਰੀਤ ਨੂੰ ਦਿੱਤਾ ਹੈ, ਸ਼ੁਬੀਰ ਨੂੰ ਦਿੱਤਾ ਹੈ। 500 ਕਰੋੜ ਰੁਪਏ ਤੋਂ ਉੱਪਰ ਦੀ ਰਕਮ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਹੈ, ਇਹ ਕਿਹਾ ਗਿਆ ਬਲਕੌਰ ਸਿੰਘ ਦੇ ਵੱਲੋਂ। ਤਾਂ ਇੱਕ ਪਾਸੇ ਬਲਕੌਰ ਸਿੰਘ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ, ਦੂਸਰੇ ਪਾਸੇ ਬੰਟੀ ਬੈਂਸ ਲਗਾਤਾਰ ਇਹੀ ਕਹਿ ਰਹੇ ਨੇ ਕਿ ਮੇਰੇ ਉੱਤੇ ਲਗਾਏ ਗਏ ਸਾਰੇ ਇਲਜ਼ਾਮ ਬੇਬੁਨਿਆਦ ਹਨ। ਹਾਲਾਂਕਿ ਇਸ ਸਭ ਵਿਚਕਾਰ ਤੁਹਾਨੂੰ ਇਹ ਵੀ ਦੱਸ ਦਈਏ ਕਿ ਸਿੱਧੂ ਮੂਸੇਵਾਲਾ ਦੇ ਮਾਤਾ-ਪਿਤਾ ਦੇ ਵੱਲੋਂ ਪੁਲਿਸ ਥਾਣੇ ਜਾ ਕੇ ਵਿਰੋਧ ਪ੍ਰਦਰਸ਼ਨ ਵੀ ਕੀਤਾ ਗਿਆ ਸੀ। ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਸ ਉੱਤੇ ਜੋ ਰਕਮ, ਜੋ ਰੈਵਨਿਊ ਸਿੱਧੂ ਮੂਸੇਵਾਲਾ ਦੇ ਗਾਣਿਆਂ ਤੋਂ, ਵੀਡੀਓਜ਼ ਤੋਂ ਬਣਦਾ ਹੈ, ਉਹਨਾਂ ਦਾ ਕਰੀਬ 500 ਕਰੋੜ ਰੁਪਏ ਤੋਂ ਉੱਪਰ ਦੀ ਰਕਮ ਹੈ, ਉਸ ਦਾ ਕੋਈ ਹਿਸਾਬ ਕਿਤਾਬ ਹੀ ਨਹੀਂ ਹੈ ਜਿਸ ਦਾ ਹਿਸਾਬ ਕਿਤਾਬ ਦੇਣਾ ਬਣਦਾ ਸੀ। ਇਹ ਸਭ ਵਿਚਕਾਰ ਬੰਟੀ ਬੈਂਸ ਨੂੰ ਇੱਕ ਵਾਰ ਫਿਰ ਤੋਂ ਘੇਰਦੇ ਹੋਏ ਨਜ਼ਰ ਆਏ ਨੇ ਬਲਕੌਰ ਸਿੰਘ ਸਿੱਧੂ। ਤਾਂ ਬਲਕੌਰ ਸਿੰਘ ਸਿੱਧੂ ਦੇ ਵੱਲੋਂ ਕਿਹਾ ਗਿਆ ਕਿ ਜਿਹੜਾ ਹਿਸਾਬ ਕਿਤਾਬ, ਜਿਹੜੇ ਐਗਰੀਮੈਂਟ ਬਾਰੇ ਤੁਸੀਂ ਮੈਨੂੰ ਦੱਸਣਾ ਸੀ, ਉਹ ਤੁਸੀਂ ਸ਼ੁਬੀਰ ਨੂੰ ਦੱਸ ਰਹੇ ਹੋ। ਮੇਰੇ ਪੁੱਤ ਦੇ ਕੰਮ ਦਾ ਸਾਰਾ ਡਾਟਾ ਮੈਨੂੰ ਦੇਣਾ ਚਾਹੀਦਾ ਸੀ, ਪਰ ਤੁਸੀਂ ਗੁਰਪ੍ਰੀਤ ਤੇ ਸ਼ੁਬੀਰ ਨੂੰ ਦਿੱਤਾ। ਨਵਦੀਪ ਬਣੇ ਹੋਏ ਨੇ ਸਾਡੇ ਨਾਲ ਇਸੇ ਖਬਰ ਤੇ, ਉਹਨਾਂ ਦਾ ਰੁਖ ਕਰ ਲੈਂਦੇ ਹਾਂ। ਨਵਦੀਪ, ਇਹ ਮਾਮਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਇੱਕ ਪਾਸੇ ਤਾਂ ਬੰਟੀ ਬੈਂਸ ਇਹ ਕਹਿ ਰਹੇ ਨੇ ਕਿ ਮੈਂ ਪੂਰੀ ਤਰ੍ਹਾਂ ਲਾਈਵ ਤੌਰ ਤੇ ਲਾਈਵ ਹੋ ਕੇ ਡਿਬੇਟ ਕਰਨ ਨੂੰ ਵੀ ਤਿਆਰ ਹਾਂ, ਪਰ ਬਲਕੌਰ ਸਿੰਘ ਇਹ ਕਹਿ ਰਹੇ ਨੇ ਕਿ ਬੰਟੀ ਬੈਂਸ ਜ਼ਿੰਮੇਦਾਰ ਹੈ।
ਬਿਲਕੁਲ ਕਾਫੀ ਦੱਸਣਾ ਚਾਹਾਂਗਾ ਕਿ ਸਾਡੇ ਹੱਥ FIR ਲੱਗੀ ਹੈ PTC News ਕੋਲ। ਉਹ FIR ਹੈ ਜੋ ਕਿ ਪਿਛਲੇ ਦਿਨੀ ਮਾਨਸਾ ਪੁਲਿਸ ਵੱਲੋਂ ਵਨ ਡਿਜੀਟਲ ਮੀਡੀਆ ਸੁਬੀਰ ਮੈਮਨ ਅਤੇ ਗੁਰਪ੍ਰੀਤ ਸਿੰਘ ਦੇ ਖਿਲਾਫ ਜਿਹੜੀ ਕੀਤੀ ਗਈ ਹੈ। ਬੇਸ਼ੱਕ ਹੈ ਜਿਹੜਾ ਪੁਲਿਸ ਵੱਲੋਂ ਅਜੇ ਸੌਰੀ ਬੰਟੀ ਬੈਂਸ ਨੂੰ ਜਿਹੜਾ ਕਲੀਨ ਚਿੱਟ ਦਿੱਤੀ ਗਈ ਹੈ ਔਰ ਬੰਟੀ ਬੈਂਸ ਵੀ ਵੱਖ-ਵੱਖ ਸੋਸ਼ਲ ਮੀਡੀਆ ਹੈਂਡਲਾਂ ਉੱਪਰ ਆ ਕੇ ਕਹਿ ਰਿਹਾ ਕਿ 30-31 ਕਰੋੜ ਰੁਪਏ ਦੇ ਕਰੀਬ ਦਾ ਜਿਹੜਾ ਇਹ ਪੈਸੇ ਦਾ ਫਰਕ ਹੈ, ਵੀ 31 ਕਰੋੜ ਰੁਪਏ ਦਾ ਹਿਸਾਬ 'ਚ ਫਰਕ ਹੈ, ਪਰ ਅਸਲੀਅਤ FIR ਬਿਆਨ ਕਰਦੀ ਹੈ ਕਿ ਕਿੰਨਾ ਵੱਡਾ ਜਿਹੜਾ ਇਹ ਮਾਮਲਾ ਹੈ, ਕਿਉਂਕਿ ਸਿੱਧੂ ਮੂਸੇਵਾਲਾ 29 ਮਈ 2022 ਨੂੰ ਸਿੱਧੂ ਮੂਸੇਵਾਲਾ ਦੀ ਡੈਥ ਹੁੰਦੀ ਹੈ, ਤਾਂ ਡੈਥ ਤੋਂ ਬਾਅਦ ਅੱਜ ਤੱਕ ਜਿਹੜਾ ਪੈਸਾ ਰੈਵਨਿਊ ਵਨ ਡਿਜੀਟਲ ਮੀਡੀਆ, ਕਿਉਂਕਿ YouTube ਤੋਂ ਲੈ ਕੇ ਵੱਖ-ਵੱਖ ਸੋਸ਼ਲ ਮੀਡੀਆ ਦੇ ਜਿਹੜੇ ਹੈਂਡਲ ਨੇ ਉਸ ਤੇ ਜਿਹੜਾ YouTube ਤੋਂ ਲੈ ਕੇ Spotify ਤੱਕ ਜਿਹੜੇ ਵੀ ਹੈਂਡਲ ਹੈਗੇ ਆ, ਉਹਨਾਂ ਦਾ ਵਨ ਡਿਜੀਟਲ ਮੀਡੀਆ ਮੈਨੇਜ ਕਰਦਾ ਸੀਗਾ, ਕਾਪੀਰਾਈਟ ਦਾ ਮੈਨੇਜ ਕਰਦਾ ਸੀ ਔਰ ਸਾਰਾ ਪੈਸਾ ਜਿਹੜਾ ਐਗਰੀਮੈਂਟ ਮੁਤਾਬਕ 30 ਦਿਨ ਦੇ ਅੰਦਰ ਅੰਦਰ ਹਰ ਵਾਰ ਸਿੱਧੂ ਮੂਸੇਵਾਲਾ ਦੇ ਪਰਿਵਾਰ ਨੂੰ ਦੇਣਾ ਸੀਗਾ। ਪਰ ਸਿੱਧੂ ਦੀ ਡੈਥ ਤੋਂ 4 ਦਿਨ ਬਾਅਦ ਹੈ ਜਿਹੜਾ ਬੰਟੀ ਬੈਂਸ ਇੱਕ ਐਗਰੀਮੈਂਟ ਹੈ ਜਿਹੜਾ ਵਨ ਡਿਜੀਟਲ ਮੀਡੀਆ ਨਾਲ ਕਰਾਉਂਦਾ, ਜਿੱਥੇ ਪਰਿਵਾਰ ਨੇ ਦੋਸ਼ ਲਗਾਇਆ ਕਿ ਬੰਟੀ ਨੇ ਉਸ ਟਾਈਮ ਇਹ ਕਿਹਾ ਸੀ ਗੁਰਪ੍ਰੀਤ ਤੇ ਮੈਂ ਇਸ ਕੰਪਨੀ ਦੇ ਮਾਲਕ ਹਾਂ, ਪਰ ਬਾਅਦ ਚ ਸੁਬੀਰ ਮੇਮਨ ਦਾ ਨਾਮ ਆਇਆ। ਔਰ ਜਿੱਥੇ ਬੰਟੀ 31 ਕਰੋੜ ਦੀ ਗੱਲ ਕਰਦਾ, ਉੱਥੇ ਹੀ FIR 'ਚ ਸਿੱਧੂ ਮੂਸੇਵਾਲਾ ਦੇ ਪਿਤਾ ਨੇ ਦੱਸਿਆ ਕਿ ਇਹ 31 ਕਰੋੜ ਨਹੀਂ ਹੈ, 500 ਕਰੋੜ ਤੋਂ ਜ਼ਿਆਦਾ ਦਾ ਜਿਹੜਾ ਮਾਮਲਾ ਹੈ, ਕਿਉਂਕਿ FIR ਦੇ ਵਿੱਚ
ਜੀ।
ਡਿਸਟ੍ਰੀਬਿਊਸ਼ਨ ਸਪਾਂਸਰ ਮੋਨੇਟਾਈਜੇਸ਼ਨ ਦੇ ਇੱਕ ਪ੍ਰਾਈਵੇਟ ਵਿਅਕਤੀ ਵੱਲੋਂ ਜਿਹੜਾ ਇਸ ਬਾਰੇ ਡਿਟੇਲ ਦਿੱਤੀ ਗਈ ਹੈ। ਬਰਮੁੱਡਾ, ਕਰਮਵੀਰ ਬਰਮੁੱਡਾ ਨਾਮ ਦੇ ਇੱਕ ਵਿਅਕਤੀ ਨੇ ਸਿੱਧੂ ਮੂਸੇਵਾਲਾ ਦੇ ਵੱਖ-ਵੱਖ ਸੋਸ਼ਲ ਹੈਂਡਲਾਂ ਨੂੰ ਸਰਚ ਕੀਤਾ ਔਰ ਸਰਚ ਤੋਂ ਉਸਨੇ ਇੱਕ ਲਿਖਤੀ ਰਿਪੋਰਟ ਬਣਾਈ ਹੈ ਕਿ ਆਮ ਕਲਾਕਾਰ ਦਾ ਜੇ ਜਿੰਨਾ ਵਿਊ ਹੈ, ਜਿੰਨਾ ਸੋਸ਼ਲ ਮੀਡੀਆ ਤੇ ਹੈ, ਤਾਂ ਕਰੀਬ 243 ਕਰੋੜ ਰੁਪਇਆ ਬਣਦਾ। ਔਰ ਸਿੱਧੂ ਮੂਸੇਵਾਲਾ ਇੱਕ ਫੇਮਸ ਸੀ, ਪੂਰੀ ਦੁਨੀਆ ਵਿੱਚ ਜਾਣਿਆ ਜਾਂਦਾ ਸੀ, ਤਾਂ ਸਿੱਧੂ ਮੂਸੇਵਾਲਾ ਦਾ ਜਿਹੜਾ ਇਹ ਰੈਵਨਿਊ ਹੈ 500 ਕਰੋੜ ਤੋਂ ਉੱਪਰ ਜਾਏਗਾ। ਬੇਸ਼ੱਕ ਜਿਹੜਾ ਇਹ ਵਨ ਡਿਜੀਟਲ ਮੀਡੀਆ ਵੱਲੋਂ ਸਿਰਫ 100 125 ਕਰੋੜ ਰੁਪਏ ਦੇ ਕਰੀਬ ਦਾ ਜਿਹੜਾ ਇਹ ਮਾਮਲਾ ਦੱਸਿਆ ਗਿਆ, ਪਰ ਹੁਣ ਜਿਹੜਾ ਇਹ ਨਵਾਂ FIR ਵਿੱਚ ਆਇਆ ਕਿ ਕਰਮਵੀਰ ਬਰਮੁੱਡਾ ਨੇ ਜਿਹੜਾ ਦਾਅਵਾ ਕੀਤਾ ਵੀ 500 ਕਰੋੜ ਤੋਂ ਉੱਤੇ ਆ, ਇਸੇ ਕਾਰਨ ਹੀ ਹੈ ਜਿਹੜਾ ਵਨ ਡਿਜੀਟਲ ਮੀਡੀਆ, ਚਾਹੇ ਗੁਰਪ੍ਰੀਤ ਹੈ, ਸੁਬੀਰ ਮਹਿਮਨ ਹੈ, ਸਾਰੇ ਇਸੇ ਕਾਰਨ ਹੈ ਜਿਹੜਾ ਸਿੱਧੂ ਦਾ ਜਿਹੜਾ ਹਿਸਾਬ ਕਿਤਾਬ ਨੂੰ ਲੁਕੋ ਰਹੇ ਆ। ਸਿੱਧੂ ਮੂਸੇਵਾਲਾ ਦੇ ਪਰਿਵਾਰ ਵੀ ਇਹੀ ਮੰਗ ਕਰ ਰਿਹਾ ਕਿ ਸਾਨੂੰ ਜਿਹੜਾ ਸਾਡੇ ਬੇਟੇ ਦਾ ਡੈਸ਼ਬੋਰਡ ਹੈ, ਡੈਸ਼ਬੋਰਡ ਦੀਆਂ ਕਾਪੀਆਂ ਦਿੱਤੀਆਂ ਜਾਣ, ਜਿਸ ਮੁਤਾਬਕ ਜਿਹੜਾ ਪੈਸਾ ਆਉਂਦਾ ਐਗਰੀਮੈਂਟ ਮੁਤਾਬਕ ਵਨ ਡਿਜੀਟਲ ਮੀਡੀਆ ਵੱਲੋਂ 100% ਦਾ 100% ਰੈਵਨਿਊ ਹੈ ਜਿਹੜਾ ਮਾਪਿਆਂ ਨੂੰ ਦੇਣਾ ਸੀ, ਪਰ ਉਸਨੇ ਜਿਹੜਾ ਇਹ ਨਾ ਕਰਦੇ ਹੋਏ ਸਿਰਫ 100 ਕਰੋੜ ਦੇ ਕਰੀਬ ਦਾ ਜਿਹੜਾ ਫੇਕ ਡਾਟਾ ਜਿਹੜਾ WhatsApp ਤੇ ਜਿਹੜਾ ਸਿੱਧੂ ਦੇ ਪਰਿਵਾਰ ਨੂੰ ਦਿੱਤਾ ਗਿਆ। ਬੇਸ਼ੱਕ ਪਹਿਲਾਂ ਬੰਟੀ ਬੈਂਸ ਇਸ ਸਾਰੇ ਮਾਮਲੇ ਵਿੱਚ ਆਪਣੇ ਆਪ ਨੂੰ ਖੁਦ ਕਹਿੰਦਾ ਜ਼ਿੰਮੇਵਾਰ ਦੱਸਦਾ ਸੀ, ਪਰ ਜਦੋਂ ਹੀ ਦਰਖਾਸਤ ਦਿੱਤੀ ਹੈ ਉਸ ਤੋਂ ਬਾਅਦ ਹੁਣ ਬੰਟੀ ਬੇਸ਼ੱਕ ਆਪਣੇ ਆਪ ਨੂੰ ਨਾਪਾਕ ਦੱਸ ਰਿਹਾ, ਪਰ ਪੁਲਿਸ ਦੀ ਜਾਂਚ ਵਿੱਚ ਜੋ FIR ਦੇ ਮੁਤਾਬਕ SPD Mansa ਵੱਲੋਂ ਬੰਟੀ ਬੈਂਸ ਨੂੰ ਵੀ ਮੁਜਰਮ ਕਟਹਿਰੇ ਵਿੱਚ ਖੜਾ ਕੀਤਾ ਸੀ ਕਿ ਬੰਟੀ ਬੈਂਸ ਦੀ ਵੀ ਮਿਲੀ ਭੁਗਤ ਹੈ, ਪਰ
ਠੀਕ ਹੈ ਠੀਕ ਹੈ, ਬੰਟੀ ਬੈਂਸ ਨੂੰ ਲੈ ਕੇ ਲਗਾਤਾਰ ਇੱਥੇ ਵਿਵਾਦ ਭਖਿਆ ਹੋਇਆ ਹੈ। ਸਿੱਧੂ ਮੂਸੇਵਾਲਾ ਦੇ ਮਾਪੇ ਤੇ ਨਾਲ ਹੀ ਦੂਸਰੇ ਪਾਸੇ ਬੰਟੀ ਬੈਂਸ ਵਿਚਾਲੇ ਲਗਾਤਾਰ ਵਿਵਾਦ ਭਖਿਆ ਹੋਇਆ ਹੈ। ਹੁਣ FIR ਦੀ ਵੀ ਕਾਪੀ PTC News ਦੇ ਹੱਥ ਲੱਗ ਚੁੱਕੀ ਹੈ। ਨਵਦੀਪ, ਫਿਲਹਾਲ ਹੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਦੇਖਣਾ ਹੋਵੇਗਾ ਕਿ ਇਸ ਮਾਮਲੇ ਦੇ ਵਿੱਚ ਹੁਣ ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਹੈ।